19 21 ਹੋ ਗਈ। ਪਰ ਇੱਕ ਮੇਰੀ ਬੇਨਤੀ ਆ ਪੇਚਾਂ ਵਾਲਿਆਂ ਗਾੜੀ, ਭਰਾਵਾਂ ਗਾੜੀ, ਵੀਰ ਮੇਰੇ, ਇਹਨੂੰ ਕੱਟ ਕੱਟ ਕੇ ਨਾ ਪਾਇਓ। ਤੁਹਾਡੇ ਸਾਰਿਆਂ ਗਾੜੀ ਬੇਨਤੀ ਆ, ਵੇਖੋ ਭਲਵਾਨ ਨੇ ਮਾਰੀ, ਆ ਵੇਖੋ ਭਲਵਾਨ ਨੇ ਮਾਰੀ। ਤੁਹਾਡੇ ਗਾੜੀ ਨਾ ਬੇਨਤੀ ਆ ਕਿ ਇਹ ਕਬੱਡੀ ਹੈ, ਇਹਨੂੰ ਜੰਗ ਦਾ ਮਾਹੌਲ ਨਾ ਬਣਾਇਆ ਕਰੋ ਕਿ ਆਹ ਭਲਵਾਨ ਨੇ ਫੌਲ ਮਾਰਤੀ, ਏਦਾਂ ਕਰਤਾ, ਏਦਾਂ ਕਰਤਾ, ਕਿਉਂਕਿ ਤੁਹਾਨੂੰ ਕਬੱਡੀ ਦਾ ਕੋਈ ਪਤਾ ਨਹੀਂ ਆ ਕਿ ਕਬੱਡੀ ਅਸਲ 'ਚ ਹੈਗੀ ਕੀ ਹੈ। ਠੀਕ ਹੈ, ਇਹ ਕਰਕੇ ਮੇਰੀ ਬੇਨਤੀ ਆ, ਮੇਰਾ ਛੋਟਾ ਭਰਾ ਵਾ ਉਹ, ਕੋਈ ਮੈਂ ਉਹਦੇ ਨਾਲ ਜੈਲਸਬਾਜ਼ੀ ਨਹੀਂ ਕਰਦਾ ਕਿ ਤੁਸੀਂ ਲੋਕੀ ਸੋਚਣ ਕਿ ਅੱਜ ਵੀ ਉਹਨਾਂ ਦੇ ਨਾਲ ਮੈਚ ਹੀ, ਉਹਨਾਂ ਦੇ ਨਾਲ ਲੱਗਦੀ ਹੀ, ਤਾਂ ਕਰਕੇ ਮਾਰਤੀ, ਏਦਾਂ ਏਦਾਂ, ਇਹ ਚੀਜ਼ ਨੂੰ ਉਹ 'ਚ ਜੋੜਿਆ ਜਾਵੇ।
ਭਲਵਾਨ ਜੀ, ਉਹਦੇ ਮਹਿਸੂਸ ਜਿਹੜਾ ਕੀਤਾ ਨਹੀਂ ਤਾਂ ਦੂਜੇ ਜ਼ਿਆਦਾ ਕਰੀ ਜਾਂਦੇ।
ਹਾਂ, ਇਹ ਚੀਜ਼ ਨਹੀਂ ਹੈਗੀ। ਦੂਜੇ ਹਰ ਭਲਾ ਕੋਈ ਚੀਜ਼ ਹੁੰਦੀ ਆ, ਕਬੱਡੀ ਹੈ ਨਾ, ਕਬੱਡੀ ਨੂੰ ਗਰਾਊਂਡ ਤੱਕ ਸੀਮਤ ਰੱਖੋ। ਜੇ ਵੱਜ ਗਈ ਹੈ ਨਾ, ਉਹਨੂੰ ਕਹੋ ਕੋਈ ਗੱਲ ਨਹੀਂ, ਵੱਜ ਗਈ ਹੈ। ਤੇ ਜੇ ਆਪਾਂ ਦੂਜੇ ਪਲੇਅਰ ਹੀ ਰੌਲਾ ਪਾਈ ਜਾਂਦੇ, ਹਾਏ ਇਹਨੇ ਮਾਰਤੀ ਤਾਂ ਮਾਰਤੀ, ਫਿਰ ਯਾਰ ਉਹਨੂੰ ਐਪਰੀਸ਼ੀਏਟ ਕਰੋ, ਕੋਈ ਗੱਲ ਨਹੀਂ, ਵੱਜ ਗਈ ਹੈ, ਕੋਈ ਗੱਲ ਨਹੀਂ, ਹੋ ਸਕਦਾ ਪਾਣੀ ਪੀ, ਸੈੱਟ ਹੋ। ਤੇ ਮੇਰਾ ਕਿਹੜਾ ਵੀ ਕੋਈ ਉਹਦੇ ਨਾਲ ਵੈਰ ਹੈ ਕੀ ਮੈਂ ਮਾਰੂੰਗਾ? ਹੁਣ ਗੱਲ ਸੁਣ, ਕਿੰਨੇ ਮੈਚ ਹਾਂ।
ਕਿੰਨੀ ਲੱਤ ਟੁੱਟ ਜਾਂਦੀ ਆ। ਉਹ ਜੀ ਕਰਦਾ ਕਿ ਲੱਤ ਤੋੜ ਗਲਤ ਹੋ ਜਾਂਦਾ, ਮੰਨਦੇ ਆ, ਬੰਦਾ ਜਾਣ ਬੁੱਝ ਕੇ ਕੋਈ ਨਹੀਂ ਕਰਦਾ ਇਨਸਾਨ ਏਦਾਂ ਕਿ ਕਿਸੇ ਸੱਟ ਲੱਗ ਜੇ ਹਰੇਕ ਦਾ।
ਇਹ ਕਈਆਂ ਦੀ ਟੁੱਟੀ ਆ।
ਭਲਵਾਨ ਜੀ, ਆਪਾਂ।